Unruly children, delinquent parents. ਬੇਲਗਾਮ ਬੱਚੇ, ਗੁਨਾਹਗਾਰ ਮਾਪੇ। ਇਹੀ ਹੈ ਜੋ ਸਾਡੇ ਕੋਲ ਇਸ ਸੰਦੇਸ਼ ਦੇ ਪਿੱਛੇ ਚੱਲਣ ਵਾਲੇ ਹਨ। ਭਰਾਵੋ ਅਤੇ ਭੈਣੋ, ਜਨਾਨੜੇ ਬੰਦਿਆਂ ਦਾ ਇੱਕ ਸਮੂਹ ਜੋ ਆਪਣੇ ਘਰਾਂ ਤੇ ਕਾਬੂ ਨਹੀਂ ਕਰ ਸਕਦੇ। ਕੀ ਤੁਸੀਂ ਉਸ ਬਹਾਨੇ ਨੂੰ ਜਾਣਦੇ ਹੋ ਜੋ ਬਾਹਰ ਹੈ, ਦੋਸਤ, ਇਸ ਸੰਦੇਸ਼ ਵਿੱਚ? ਅੱਛਾ, ਮੇਰੀ ਪਤਨੀ ਬਚੀ ਹੋਈ ਨਹੀਂ ਹੈ, ਇਸ ਲਈ ਉਹ ਜਿੱਦਾਂ ਚਾਹੇ ਰਹਿੰਦੀ ਹੈ ਅਤੇ ਉਹ ਉਸੇ ਘਰ ਵਿੱਚ ਹੈ। ਮੇਰੀ ਧੀ ਅਤੇ ਮੇਰਾ ਮੁੰਡਾ ਬਚੇ ਹੋਏ ਨਹੀਂ ਹਨ, ਇਸ ਲਈ ਉਹ ਘਰ ਵਿੱਚ ਸੰਗੀਤ ਚਲਾ ਸਕਦੇ ਹਨ, ਰਾਸਤਾ ਸੰਗੀਤ, ਰੌਕ ਐਂਡ ਰੋਲ ਸੰਗੀਤ, ਅਤੇ ਉਹ ਘਰ ਦੇ ਅੰਦਰ ਉਹ ਕਰ ਸਕਦੇ ਹਨ ਜੋ ਉਹ ਚਾਹੁੰਦੇ ਹਨ। ਅੰਦਰ ਆਓ ਅਤੇ ਸ਼ਰਾਬ ਪੀਓ ਅਤੇ ਸਿਗਰਟ ਪੀਓ। ਅਤੇ ਇਹ ਜਨਾਨੜਾ ਆਦਮੀ ਉਹਨਾਂ ਚੀਜ਼ਾਂ ਨਾਲ ਆਪਣੀ ਪਤਨੀ ਨੂੰ ਅਤੇ ਆਪਣੇ ਬੱਚਿਆਂ ਨੂੰ ਮਾਫ ਕਰਦਾ ਹੈ, ਕਿਉਂਕਿ ਉਹ ਨਵਾਂ ਜਨਮ ਪਾਏ ਹੋਏ ਨਹੀਂ ਹਨ। ਉਹਨਾਂ ਕੋਲ ਪਰਮੇਸ਼ਰ ਦਾ ਆਤਮਾ ਨਹੀਂ ਹੈ। ਇਹਨੂੰ ਸੁਣੋ। ਮੈਨੂੰ ਆਪਣੀ ਪਤਨੀ ਨਾਲ ਕਦੇ ਰਹਿਣ ਲਈ ਬਦਲਣਾ ਪਵੇਗਾ ਜਾਂ ਵਿਗੜਨਾ ਪਵੇਗਾ, ਜੇਕਰ ਉਹ ਇਹ ਕੰਮ ਕਰ ਰਹੀ ਹੈ। ਭਾਈ ਬ੍ਰੈਨਹਮ ਦਾ ਸੰਦੇਸ਼, 15 ਸਤੰਬਰ 1957 ਸਨ, ਇਬਰਾਨੀਆਂ ਦਾ ਅਧਿਆਇ। ਅਤੇ ਤੁਸੀਂ ਆਦਮੀ ਆਪਣੀਆਂ ਪਤਨੀਆਂ ਨੂੰ ਇਸ ਤਰ੍ਹਾਂ ਦੇ ਕੰਮ ਕਰਨ ਦਿੰਦੇ ਹੋ। ਮੈਂ ਇੱਕ ਆਦਮੀ ਵਜੋਂ ਤੁਹਾਡੇ ਤੋਂ ਬਹੁਤ ਘੱਟ ਉਮੀਦਾਂ ਰੱਖਦਾ ਹਾਂ। ਅਤੇ ਇਹ ਸਹੀ ਹੈ, ਕੋਈ ਵੀ ਆਦਮੀ ਜਿਹੜਾ ਆਪਣੀ ਪਤਨੀ ਨੂੰ ਸੜਕ ਤੇ ਬਾਹਰ ਜਾਣ ਦਿੰਦਾ ਹੈ ਅਤੇ ਇੱਦਾਂ ਕਰਨ ਦਿੰਦਾ ਹੈ, ਭਰਾ, ਤੈਨੂੰ ਉਸ ਦੇ ਕੱਪੜੇ ਪਾ ਲੈਣੇ ਚਾਹੀਦੇ ਹਨ। ਇਹ ਸਹੀ ਹੈ। ਮੈਂ ਇਹ ਨਹੀਂ ਕਹਾਂਗਾ ਕਿ ਮੇਰੀ ਪਤਨੀ ਅਜਿਹਾ ਨਹੀਂ ਕਰੇਗੀ, ਪਰ ਮੈਨੂੰ ਜੋ ਮੈਂ ਹੁਣ ਹਾਂ ਬਦਲਣਾ ਪਵੇਗਾ ਅਤੇ ਉਸ ਲਈ ਵਿਗੜਨਾ ਪਵੇਗਾ ਜੇ ਮੈਂ ਕਦੇ ਉਸ ਦੇ ਨਾਲ ਰਹਾਂ, ਜਦ ਕਿ ਉਹ ਅਜਿਹਾ ਕਰ ਰਹੀ ਹੈ। ਦਰਿੰਦੇ ਦਾ ਨਿਸ਼ਾਨ, 15 ਜੁਲਾਈ 1956 ਸਨ। ਅਤੇ ਤੁਸੀਂ ਆਦਮੀ, ਤੁਸੀਂ ਵਿਚਾਰੇ ਥੋੜ੍ਹੀ ਹੱਡੀ ਰਹਿਤ, ਜਿਹੜੇ ਇੱਕ ਔਰਤ ਆਪਣੀ ਪਤਨੀ ਨੂੰ ਆਲੇ ਦੁਆਲੇ ਘੁੰਮਣ ਅਤੇ ਉਸ ਦੇ ਨੱਕ ਰਾਹੀਂ ਸਿਗਰਟ ਦਾ ਧੂੰਆਂ ਉਡਾਣ ਦਿੰਦੇ ਹੋ ਅਤੇ ਸ਼ਾਰਟਸ ਪਹਿਨਣ ਦੇਵੋ ਅਤੇ ਆਪਣੇ ਘਰ ਦੇ ਆਲੇ ਦੁਆਲੇ ਇਸ ਤਰ੍ਹਾਂ ਦੇ ਕੰਮ ਕਰਨ ਦੇਵੋ, ਅਤੇ ਤੁਸੀਂ ਆਦਮੀ ਨਹੀਂ ਹੋ। ਤੁਸੀਂ ਪਰਮੇਸ਼ਰ ਦੇ ਪੁੱਤਰ ਵਜੋਂ ਇੱਕ ਮਾੜੇ ਬਦਲ ਹੋ। ਮੈਂ ਇਹ ਨਹੀਂ ਕਹਿੰਦਾ ਕਿ ਮੇਰੀ ਵੀ ਕਦੇ ਇਹ ਨਹੀਂ ਕਰੇਗੀ। ਜੇ ਉਹ ਕਦੇ ਨਿਰਾਸ਼ ਹੋ ਜਾਂਦੀ ਹੈ ਤਾਂ ਸ਼ੈਤਾਨ ਉਸ ਨੂੰ ਫੜ ਲੈਂਦਾ ਹੈ, ਉਹ ਇਹ ਕਰੇਗੀ। ਪਰ ਇਹ ਉਹ ਦਿਨ ਹੈ ਜਦੋਂ ਉਹ ਸ਼੍ਰੀਮਤੀ ਬ੍ਰਾਨਹਮ ਨਹੀਂ ਰਹੇਗੀ। ਇਹ ਸਹੀ ਹੈ, ਇਹ ਸੱਚ ਹੈ। ਖੜ੍ਹੇ ਹੋ ਜਾਓ। ਪਰਮੇਸ਼ਰ ਮਰਦਾਂ ਦੇ ਵਿੱਚ ਇੱਛਾ ਦੀਆਂ ਹੱਡੀਆਂ ਨਹੀਂ ਰੱਖਦਾ, ਉਹ ਮਰਦਾਂ ਵਿੱਚ ਰੀੜ੍ਹ ਦੀ ਹੱਡੀਆਂ ਰੱਖਦਾ ਹੈ, ਖੁਸ਼ਖਬਰੀ ਦੀਆਂ ਹੱਡੀਆਂ ਜੋ ਸੱਚ ਲਈ ਖੜ੍ਹੀਆਂ ਹੋਣਗੀਆਂ।
ਹੁਣ ਇਹ ਏਲੀਆ ਬੋਲ ਰਿਹਾ ਹੈ ਅਤੇ ਪਰਮੇਸ਼ਰ ਦੇ ਨਬੀ ਨੇ ਕਿਹਾ ਕਿ ਉਹ ਇਹ ਨਹੀਂ ਕਹਿ ਰਿਹਾ ਕਿ ਉਸ ਦੀ ਪਤਨੀ ਕਦੇ ਉਹ ਚੀਜ਼ਾਂ ਨਹੀਂ ਕਰੇਗੀ। ਉਸਨੇ ਕਿਹਾ, ਪਰ ਜਿੰਨਾ ਚਿਰ ਤੱਕ ਉਹ ਅਜਿਹਾ ਕਰ ਰਹੀ ਹੈ, ਉਦੋਂ ਤੱਕ ਮੈਨੂੰ ਆਪਣੀ ਪਤਨੀ ਦੇ ਨਾਲ ਰਹਿਣ ਲਈ ਬਦਲਣਾ ਅਤੇ ਵਿਗੜਨਾ ਪਵੇਗਾ। ਅਤੇ ਇਹ ਉਹ ਦਿਨ ਹੈ ਜਿਸ ਦਿਨ ਉਹ ਹੋਰ ਸ਼੍ਰੀਮਤੀ ਬ੍ਰਾਨਹਮ ਨਹੀਂ ਰਹੇਗੀ। ਇਸ ਲਈ ਪ੍ਰਚਾਰਕ, ਇਸ ਲਈ ਡੀਕਨ, ਇਸ ਲਈ ਆਦਮੀ ਜੋ ਇਸ ਸੰਦੇਸ਼ ਮਗਰ ਚੱਲ ਰਿਹਾ ਹੈ, ਜੇਕਰ ਇਹ ਏਲੀਆ ਵਾਸਤੇ ਚੰਗਾ ਸੀ, ਇਹ ਸਭ ਲਈ ਚੰਗਾ ਹੈ। ਜਦੋਂ ਤੁਸੀਂ ਆਪਣੀ ਪਤਨੀ ਨਾਲ ਰਹਿੰਦੇ ਹੋ, ਜਦੋਂ ਉਹ ਇਹ ਗਲਤ ਕੰਮ ਕਰ ਰਹੀ ਹੈ, ਫਿਰ ਤੁਸੀਂ ਬਦਲ ਗਏ ਹੋ ਅਤੇ ਇਸ ਲਈ ਤੁਸੀਂ ਵਿਗੜ ਗਏ ਹੋ। ਭਾਈ ਬ੍ਰਾਨਹਮ ਨੇ ਕਿਹਾ ਕਿ ਇੱਕੋ ਇੱਕ ਤਰੀਕਾ ਹੈ ਕਿ ਉਹ ਪਰਮੇਸ਼ਰ ਦੇ ਬੰਦੇ ਵਜੋਂ ਅਜਿਹਾ ਕਰ ਸਕਦਾ ਹੈ, ਇਹ ਕਿ ਉਹਨੂੰ ਆਪਣਾ ਮਕਸਦ ਬਦਲਣਾ ਪੈਣਾ ਸੀ ਅਤੇ ਉਸ ਨੂੰ ਵਿਗੜਨਾ ਪੈਣਾ ਸੀ। ਇਸ ਲਈ ਮੈਂ ਇਬਰਾਨੀਆਂ ਦੀ ਕਿਤਾਬ ਦੇ 7ਵੇਂ ਅਧਿਆਇ ਦੇ ਇਸ ਹਵਾਲੇ ਤੋਂ ਸਾਬਤ ਕਰ ਰਿਹਾ ਹਾਂ ਕਿ ਤੁਸੀਂ ਵਿਗੜੇ ਹੋਏ ਹੋ ਅਤੇ ਤੁਹਾਡਾ ਨਵਾਂ ਜਨਮ ਨਹੀਂ ਹੋਇਆ ਹੈ। ਇਹੀ ਤਰੀਕਾ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਪਤਨੀ ਰੱਖ ਸਕਦੇ ਹੋ ਅਤੇ ਬੱਚੇ ਤੁਹਾਡੇ ਘਰ ਵਿੱਚ ਰੌਕ ਐਂਡ ਰੋਲ ਸੰਗੀਤ ਵਜਾਉਂਦੇ ਹਨ ਅਤੇ ਉਹ ਜੀਵਨ ਜੀ ਰਹੇ ਹਨ ਜੋ ਉਹ ਜੀ ਰਹੇ ਹਨ। ਹਾਂ। ਇੱਕ ਹੋਰ ਸੰਦੇਸ਼, ਡੀਕਨਾਂ ਦੀ ਸਥਾਪਨਾ, 20 ਜੁਲਾਈ 1958 ਸਨ। ਬਾਈਬਲ ਵਿੱਚ ਡੀਕਨ ਦੀ ਮੰਗ ਕੀਤੀ ਗਈ ਹੈ ਕਿ ਉਹ ਵਿਆਹਿਆ ਆਦਮੀ ਹੋਵੇ, ਉਸ ਨੂੰ ਇੱਕ ਪਤਨੀ ਦਾ ਪਤੀ ਹੋਣਾ ਚਾਹੀਦਾ ਹੈ ਅਤੇ ਫਿਰ ਇੱਕ ਹੋਰ ਆਦਮੀ ਜੋ ਕਿ ਇੱਕ ਬਹੁਤ ਹੀ ਸਤਿਕਾਰਯੋਗ ਆਦਮੀ ਸੀ, ਕੰਮ ਲਈ ਬਹੁਤ ਯੋਗ ਸੀ ਅਤੇ ਇੱਕ ਵਫਾਦਾਰ ਆਦਮੀ ਬਣੇਗਾ, ਜਿਵੇਂ ਕਿ ਇੱਕ ਭਰਾ ਨੇ ਉਹਨੂੰ ਸੁਝਾਅ ਦਿੱਤਾ ਸੀ। ਫਿਰ ਕੇਸ ਦੀ ਜਾਂਚ ਕਰਨ ਤੋਂ ਬਾਅਦ ਕਿ ਭਰਾ ਹੁਣੇ-ਹੁਣੇ ਇਸ ਵਿਸ਼ਵਾਸ ਵਿੱਚ ਆਇਆ ਸੀ, ਉਸ ਦੀ ਪਤਨੀ ਇਸ ਵਿੱਚ ਵਿਸ਼ਵਾਸ ਨਹੀਂ ਕਰਦੀ। ਤਦ ਇਸ ਨੇ ਉਸ ਆਦਮੀ ਨੂੰ ਆਫਿਸ ਦੇ ਤੌਰ ਤੇ ਅਯੋਗ ਕਰ ਦਿੱਤਾ, ਕਿਉਂਕਿ ਉਸ ਦਾ ਸਾਰਾ ਪਰਿਵਾਰ ਉਸ ਦੇ ਅਧੀਨ ਹੋਣਾ ਚਾਹੀਦਾ ਹੈ। ਉਹ ਨਿਹਚਾ ਵਿੱਚ ਵੀ ਹੋਣੇ ਚਾਹੀਦੇ ਹਨ, ਕਿਉਂਕਿ ਇਹ ਇੱਕ ਟਕਰਾਅ ਹੋਵੇਗਾ। ਪਰਮੇਸ਼ਰ ਦੇ ਨਬੀ ਨੇ ਤਿੰਨ ਕਿਸਮਾਂ ਦੇ ਵਿਸ਼ਵਾਸੀ ਸੰਦੇਸ਼ ਵਿੱਚ ਵੀ ਇਹ ਕਿਹਾ ਹੈ, 24 ਨਵੰਬਰ 1963 ਸੰਨ ਦਾ ਸੰਦੇਸ਼, ਕਿ ਇੱਕ ਡੀਕਨ ਨੂੰ ਆਪਣੇ ਪਰਿਵਾਰ ਨੂੰ ਨਿਯੰਤਰਿਤ ਕਰਨਾ ਚਾਹੀਦਾ ਹੈ। ਭਰਾਵੋ ਅਤੇ ਭੈਣੋ, ਹਰ ਉਹ ਚੀਜ਼ ਜੋ ਭਾਈ ਬ੍ਰਾਨਮ ਦੇ ਪਵਿੱਤਰ ਸੰਦੇਸ਼ ਨੂੰ ਬਦਲਦੀ ਹੈ, ਇੱਕ ਪਖੰਡ ਹੈ ਅਤੇ ਇੱਕ ਧਰਮ ਵਿਰੋਧੀ ਹੈ। ਅਤੇ ਜਦੋਂ ਵੀ ਤੁਸੀਂ ਬਾਈਬਲ ਦੇ ਸਿਧਾਂਤਾਂ ਤੋਂ ਦੂਰ ਜਾਂਦੇ ਹੋ, ਤਾਂ ਤੁਸੀਂ ਇੱਕ ਧਰਮ ਵਿਰੋਧੀ ਹੋ। ਕਲੀਸਿਆ ਅਤੇ ਉਸ ਦੀ ਹਾਲਤ, 5 ਅਗਸਤ 1956 ਸਨ। ਕੁਝ ਸਮਾਂ ਪਹਿਲਾਂ ਮੈਂ ਇੱਕ ਬਿਮਾਰ ਆਦਮੀ ਨੂੰ ਮਿਲਣ ਲਈ ਇੱਕ ਘਰ ਵਿੱਚ ਗਿਆ ਅਤੇ ਉੱਥੇ ਇੱਕ ਔਰਤ ਬੈਠੀ ਸੀ ਅਤੇ ਇੱਕ ਛੋਟਾ ਜਿਹਾ ਓਸਵਾਲਡ ਅੰਦਰ ਆਇਆ। ਉਸਨੇ ਸਿਰ ਦੇ ਪਾਸੇ ਟੋਪੀ ਸੈੱਟ ਕੀਤੀ ਸੀ ਅਤੇ ਕਿਹਾ, "ਮੰਮੀ, ਰਾਤ ਦਾ ਖਾਣਾ ਤਿਆਰ ਹੈ?" ਉਸਨੇ ਕਿਹਾ, "ਹਨੀ, ਸਾਡੇ ਕੋਲ ਸਮਾਂ ਨਹੀਂ ਸੀ," ਕਿਹਾ, "ਅੱਜ ਸਵੇਰੇ ਕੋਈ ਰਾਤ ਦਾ ਖਾਣਾ ਬਣਾਉਣ ਲਈ।" ਉਹਨੇ ਕਿਹਾ ਕਿ ਮੈਂ ਤੁਹਾਡੇ ਲਈ ਸੈਂਡਵਿਚ ਬਣਾ ਰਹੀ ਹਾਂ ਅਤੇ ਕਿਹਾ, ਇੱਥੇ ਕੁਝ ਸੰਤਰੇ ਹਨ। ਉਹ ਤੁਰਿਆ ਅਤੇ ਇੱਕ ਸੰਤਰਾ ਫੜ ਲਿਆ, ਇਸ ਵੱਲ ਵੇਖਿਆ, ਇਸ ਵਿੱਚ ਦੰਦੀ ਵੱਢੀ, ਇਸ ਨੂੰ ਕੰਧ ਦੇ ਨਾਲ ਜਿੰਨੀ ਸਖਤੀ ਨਾਲ ਹੋ ਸਕੇ ਸੁੱਟ ਦਿੱਤਾ, ਜੂਸ ਹੇਠਾਂ ਵਗਦਾ ਹੈ ਅਤੇ ਕਿਹਾ, ਜੇ ਇਹੀ ਹੈ ਜੋ ਤੁਸੀਂ ਇਸ ਜਗ੍ਹਾ ਦੇ ਆਲੇ ਦੁਆਲੇ ਹਾਸਲ ਕੀਤਾ, ਤਾਂ ਮੈਂ ਇਸੇ ਤਰ੍ਹਾਂ ਬਾਹਰ ਨਿਕਲ ਜਾਵਾਂਗਾ।
ਮੈਂ ਸੋਚਿਆ, ਹੇ ਪ੍ਰਭੂ, ਉਹ ਬਸ 5 ਮਿੰਟਾਂ ਲਈ ਮੇਰਾ ਹੋਣਾ ਚਾਹੀਦਾ ਹੈ। ਲੜਕੇ, ਮੈਂ ਉਸ ਦੀ ਚਮੜੀ ਇਸ ਤਰ੍ਹਾਂ ਉਧੇੜ ਦੇਵਾਂਗਾ ਜਿਵੇਂ ਉਸ ਨੂੰ ਕਦੇ ਪਤਾ ਨਹੀਂ ਹੋਵੇਗਾ ਕਿ ਇਹ ਉਧੇੜ ਦਿੱਤੀ ਗਈ ਸੀ। ਪਰ ਉਹ ਉੱਥੇ ਪਏ ਹਨ, ਤਰਸ। ਅਤੇ ਬੱਚੇ, ਉਸ ਨੂੰ ਜਿਸ ਚੀਜ਼ ਦੀ ਲੋੜ ਹੈ, ਉਹ ਹੈ ਇੱਕ ਚੰਗੇ ਪੁਰਾਣੇ ਫੈਸ਼ਨ ਦੀ ਚਮੜੀ ਉਧੇੜਨ ਦੀ। ਇਹੀ ਸਾਨੂੰ ਚਾਹੀਦਾ ਹੈ, ਕੁਝ ਪੁਰਾਣੇ ਰਿਵਾਜ ਵਾਲੇ ਘਰ ਦੁਬਾਰਾ ਅਤੇ ਕੁਝ ਪ੍ਰਚਾਰਕ ਜੋ ਪੁਲਪਟ ਦੇ ਪਿੱਛੇ ਖੜ੍ਹੇ ਹੋਣਗੇ ਅਤੇ ਸੱਚ ਦਾ ਪ੍ਰਚਾਰ ਕਰਨਗੇ ਅਤੇ ਜਿੱਥੇ ਇਸ ਦੀ ਅਗਵਾਈ ਕੀਤੀ ਜਾਣੀ ਹੈ, ਉੱਥੇ ਇਸ ਨੂੰ ਹੇਠਾਂ ਰੱਖਣ। ਆਮੀਨ। ਇਹ ਸੱਚ ਹੈ। ਕੀ ਭਾਈ ਬ੍ਰਾਨਮ ਅਨੁਸ਼ਾਸਨ ਵਿੱਚ ਵਿਸ਼ਵਾਸ ਕਰਦਾ ਸੀ? ਉਸਨੇ ਕਿਹਾ ਕਿ ਉਹ ਮੁੰਡਾ 5 ਮਿੰਟ ਲਈ ਮੇਰਾ ਹੋਣਾ ਚਾਹੀਦਾ ਹੈ, ਮੈਂ ਉਸ ਦੀ ਚਮੜੀ ਨੂੰ ਝਟਕਾ ਦੇਵਾਂਗਾ। ਤੁਸੀਂ ਜਾਣਦੇ ਹੋ, ਉਸਨੇ ਕਿਹਾ ਸੀ ਕਿ ਮੈਂ ਉਸ ਦੀ ਚਮੜੀ ਕੱਢ ਲਵਾਂਗਾ, ਉਸ ਨੂੰ ਪਤਾ ਨਹੀਂ ਲੱਗੇਗਾ ਕਿ ਉਸ ਦੀ ਚਮੜੀ ਕਦੋਂ ਉਸ ਦਾ ਸਰੀਰ ਛੱਡ ਦੇਵੇਗੀ। 5 ਮਿੰਟ ਲਈ ਮੈਂ ਉਸ ਨੂੰ ਚਾਹੁੰਦਾ ਹਾਂ ਅਤੇ ਮੈਂ ਉਸ ਨਬੀ 'ਤੇ ਵਿਸ਼ਵਾਸ ਕਰਦਾ ਹਾਂ। ਹਾਂ, ਜਦੋਂ ਬਿਲੀ ਪੌਲ ਪਿੱਛੇ ਹਟਿਆ ਅਤੇ ਦੁਰਵਿਵਹਾਰ ਕੀਤਾ, ਤਾਂ ਭਾਈ ਬ੍ਰਾਨਮ ਨੇ ਬਿਲੀ ਪਾਲ ਨੂੰ ਬੁਲਾਇਆ ਅਤੇ ਕਿਹਾ, ਪੁੱਤਰ, ਪ੍ਰਭੂ ਨੇ ਮੈਨੂੰ ਇਹ ਘਰ ਤੁਹਾਨੂੰ ਬੱਚਿਆਂ ਨੂੰ ਪਾਲਣ ਲਈ ਦਿੱਤਾ ਹੈ। ਅਤੇ ਇਸ ਤਰ੍ਹਾਂ ਉਸਨੇ ਕਿਹਾ, ਫਿਰ ਤੂੰ ਇੱਥੇ ਨਹੀਂ ਰਹਿ ਸਕਦਾ ਜੇ ਤੂੰ ਇਸ ਤਰ੍ਹਾਂ ਦੀ ਜ਼ਿੰਦਗੀ ਜਿਊਣਾ ਚਾਹੁੰਦਾ ਹੈ। ਅੱਜ ਅਜਿਹੇ ਪ੍ਰਚਾਰਕ ਹਨ ਜਿਨ੍ਹਾਂ ਦੇ ਪੁੱਤਰ ਭੰਗ ਪੀ ਰਹੇ ਹਨ, ਗਾਲ੍ਹਾਂ ਕੱਢ ਰਹੇ ਹਨ ਅਤੇ ਸ਼ਰਾਬ ਪੀ ਰਹੇ ਹਨ ਅਤੇ ਰੌਕ ਐਂਡ ਰੋਲ ਸੰਗੀਤ ਵਜਾ ਰਹੇ ਹਨ ਅਤੇ ਉਹਨਾਂ ਨੂੰ ਠੀਕ ਘਰ ਵਿੱਚ ਹੀ ਰੱਖਿਆ ਹੈ ਅਤੇ ਪੁਲਪਟ ਦੇ ਪਿੱਛੇ ਖੜ੍ਹੇ ਹੁੰਦੇ ਹਨ। ਮੈਂ ਕਹਿੰਦਾ ਹਾਂ, ਤੁਸੀਂ ਪਿਛੜ ਗਏ ਹੋ, ਬੈਕਸਲਿਡਨ। ਮੈਂ ਆਖਦਾ ਹਾਂ, ਇਹ ਪਖੰਡ ਹੈ, ਇਹ ਕੁਪੰਥ ਹੈ, ਤੁਸੀਂ ਇੱਕ ਆਦਮੀ ਨਹੀਂ ਹੋ। ਰੱਦਿਆ ਰਾਜਾ, 10 ਜੂਨ 1960 ਸਨ। ਤੁਸੀਂ ਇੱਕ ਸੋਟੀ ਲਵੋ ਅਤੇ ਉਸ ਦੀ ਚਮੜੀ ਲਾਹੋ। ਇਹੀ ਹੈ ਜੋ ਤੁਹਾਨੂੰ ਚਾਹੀਦਾ ਹੈ। ਦੇਖੋ ਕਿ ਤੁਸੀਂ ਉਸ ਜੂਨੀਅਰ ਹਨੀ ਵਿੱਚੋਂ ਕੀ ਉਭਾਰਿਆ ਹੈ। ਛੋਟੀ ਮਾਰਥਾ, ਤੁਸੀਂ ਜਾਣਦੇ ਹੋ, ਆਪਣੇ ਪੈਰਾਂ ਨੂੰ ਠੋਕਰ ਮਾਰ ਕੇ ਆਪਣੀ ਮੰਮੀ ਨੂੰ ਕਹੇਗੀ, ਤੂੰ ਚੁੱਪ ਹੋ ਜਾ, ਮੈਂ ਅਜਿਹਾ ਕਰਨ ਨਹੀਂ ਜਾ ਰਹੀ ਹਾਂ। ਚੰਗੀ ਗੱਲ ਹੈ ਕਿ ਉਹਨਾਂ ਕੋਲ ਮੇਰੇ ਡੈਡੀ ਨਹੀਂ ਸਨ। ਇਹ ਸਭ ਕੁਝ, ਦੇਖੋ ਤੁਹਾਨੂੰ ਕੀ ਮਿਲਿਆ, ਨਾਬਾਲਗ ਮੂਰਖਾਂ ਦਾ ਇੱਕ ਝੁੰਡ। ਬਿਲਕੁਲ ਇਹੀ ਹੈ ਜੋ ਤੁਹਾਨੂੰ ਮਿਲਿਆ ਹੈ। ਸੱਚਮੁੱਚ, ਬਿਲਕੁਲ, ਪਾਗਲਖਾਨੇ ਉਹਨਾਂ ਨਾਲ ਭਰੇ ਹੋਏ ਹਨ। ਬੀਟਨਿਕਸ, ਇਹੀ ਹੈ ਜਿਹਦੇ ਕਰਕੇ ਇਹ ਜੂਨੀਅਰ ਪਿਆਰੇ ਹਨ। ਬਾਈਬਲ ਨੇ ਕਿਹਾ ਕਿ ਜੇ ਤੁਸੀਂ ਡੰਡੇ ਨੂੰ ਬਚਾਉਂਦੇ ਹੋ ਤਾਂ ਤੁਸੀਂ ਆਪਣੇ ਪੁੱਤਰ ਨੂੰ ਖਰਾਬ ਕਰਦੇ ਹੋ। ਕੰਧ 'ਤੇ ਹੱਥ ਲਿਖਤ 9 ਮਾਰਚ 1958 ਸਨ। ਅਤੇ ਤੁਸੀਂ ਜਿਹੜੇ ਆਪਣੇ ਬੱਚਿਆਂ ਨੂੰ, ਆਪਣੀਆਂ ਜਵਾਨ ਕੁੜੀਆਂ ਨੂੰ ਇਹਨਾਂ ਮੁੰਡਿਆਂ ਦੇ ਨਾਲ, ਇਹਨਾਂ ਆਧੁਨਿਕ rock and roll carry on ਵਿੱਚ ਬਾਹਰ ਨਿਕਲਣ ਦਿੰਦੇ ਹੋ, ਮੰਮੀ ਅਤੇ ਡੈਡੀ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਕਹਿੰਦੇ ਹੋ, ਠੀਕ ਹੈ, ਉਹ ਉਹ ਕਰਦੇ ਹਨ ਜੋ ਉਹ ਚਾਹੁੰਦੇ ਹਨ। ਤੁਹਾਨੂੰ ਅਜੇ ਵੀ ਚੱਪੂ ਮਿਲੇ ਹਨ। ਮੈਨੂੰ ਵੀ ਉੱਧਰ ਦੋ ਮਿਲੇ ਹਨ। ਮੈਨੂੰ ਨਹੀਂ ਪਤਾ ਕਿ ਉਹ ਕੀ ਹੋਣਗੇ, ਪਰ ਇਹ ਜੇ ਬੁੱਢਾ ਬ੍ਰਾਨਹਮ ਲੰਬੇ ਸਮੇਂ ਤੱਕ ਜਿਉਂਦਾ ਰਹਿੰਦਾ ਹੈ ਅਤੇ ਆਪਣਾ ਸਹੀ ਦਿਮਾਗ ਰੱਖਦਾ ਹੈ, ਉਹ ਜਾ ਸਕਦੇ ਹਨ, ਪਰ ਉਹ ਛਾਲਿਆਂ ਨਾਲ ਭਰੇ ਹੋਣਗੇ ਜਦ ਕਿ ਉਹ ਉੱਧਰ ਉੱਥੇ ਹਨ। ਇਹ ਬਦਨਾਮੀ ਹੈ।
ਹੁਣ ਇਹ ਮਾਤਾ-ਪਿਤਾ ਦਾ ਗੁਨਾਹ ਹੈ। ਤੁਸੀਂ ਸਾਰੇ ਨਾਬਾਲਗ ਅਪਰਾਧ ਬਾਰੇ ਗੱਲ ਕਰ ਰਹੇ ਹੋ। ਮੈਨੂੰ ਲੱਗਦਾ ਹੈ ਬਜਾਏ ਇਸ ਦੇ ਇਹ ਮਾਂ-ਪਿਓ ਦਾ ਗੁਨਾਹ ਹੈ। ਬਾਈਬਲ ਨੇ ਕਿਹਾ, ਡੰਡੇ ਨੂੰ ਬਚਾਉਂਦੇ ਹੋ ਤਾਂ ਤੁਸੀਂ ਆਪਣੇ ਬੱਚੇ ਨੂੰ ਵਿਗਾੜਦੇ ਹੋ, ਅਤੇ ਇਹ ਬਿਲਕੁਲ ਸਹੀ ਹੈ। ਤੁਹਾਨੂੰ ਕਦੇ ਵੀ ਇਸ ਤੋਂ ਵਧੀਆ ਕੁਝ ਨਹੀਂ ਮਿਲੇਗਾ। ਮੇਰੇ ਘਰ 'ਤੇ ਉਹ 10 ਹੁਕਮ ਦਰਵਾਜ਼ੇ 'ਤੇ ਇੱਕ ਹਿੱਕਰੀ ਸਟਿੱਕ 'ਤੇ ਲਟਕ ਰਹੇ ਹਨ ਅਤੇ ਭਰਾ, ਮੇਰੇ ਕੋਲ ਉਹ ਸਾਰੇ 10 ਮੇਰੀ ਪਿੱਠ ਦੇ ਪਾਰ ਹਨ ਅਤੇ ਮੇਰੀ ਲੱਤਾਂ ਉੱਪਰ ਅਤੇ ਹੇਠਾਂ ਹਰ ਦਿਨ ਬਹੁਤ ਨੇੜੇ। ਇਸ ਨੇ ਮੇਰੇ ਲਈ ਚੰਗਾ ਕੀਤਾ। ਉਹ ਮੈਨੂੰ ਘਰ ਦੇ ਪਿੱਛੇ ਲੈ ਗਿਆ ਅਤੇ ਮੈਂ ਥੋੜ੍ਹਾ ਜਿਹਾ ਨੱਚਿਆ, ਪਰ ਮੈਂ ਜਾਣਦਾ ਸੀ ਕਿ ਅਗਲੀ ਵਾਰ ਅਜਿਹਾ ਕਰਨਾ ਨਹੀਂ ਹੈ। ਜਦੋਂ ਮੇਰੇ ਨਾਲ ਹੋ ਗਿਆ, ਉੱਥੇ ਇੱਕ ਪੂਰੀ ਬਹੁਤ ਵਧੀਆ ਜ਼ਿੰਦਗੀ ਹੋਵੇਗੀ ਜੇਕਰ ਸਾਡੇ ਕੋਲ ਅੱਜ ਅਜਿਹਾ ਕਰਨ ਲਈ ਕੁਝ ਹੋਰ ਡੈਡੀ ਹੁੰਦੇ। ਘਾਟੀ ਨੂੰ ਟੋਇਆਂ ਨਾਲ ਭਰਨਾ, 28 ਜੁਲਾਈ 1956 ਸਨ। ਅਤੇ ਹੁਣ ਤੁਹਾਡੇ ਵਿੱਚੋਂ ਕੁਝ ਕੈਂਟਕੀ ਵਿੱਚ ਪਹਾੜੀ ਲੋਕਾਂ ਦੀ ਅਨਪੜ੍ਹਤਾ ਬਾਰੇ ਗੱਲ ਕਰਦੇ ਹਨ। ਉਹ ਤੁਹਾਡੇ ਵਿੱਚੋਂ ਕੁਝ ਸ਼ਹਿਰ ਦੇ ਲੋਕਾਂ ਨੂੰ ਸਿਖਾ ਸਕਦੇ ਹਨ ਕਿ ਤੁਸੀਂ ਕਿੱਦਾਂ ਤਮੀਜ਼ ਨਾਲ ਰਹਿਣਾ ਹੈ। ਤੁਹਾਡੀ ਛੋਟੀ ਮਾਰਥਾ ਐਨ ਰਾਤ ਦੇ ਸਮੇਂ ਅੰਦਰ ਆਉਂਦੀ ਹੈ ਅਤੇ ਉਸ ਦੇ ਸਾਰੇ ਚਿਹਰੇ 'ਤੇ ਗੜਬੜ ਅਤੇ ਅੱਧੀ ਸ਼ਰਾਬੀ ਅਤੇ ਇੱਕ ਸਿਗਰਟ ਪੀ ਰਹੀ ਅਤੇ ਇਸ ਨੂੰ ਉਸ ਦੇ ਨੱਕ ਵਿੱਚੋਂ ਕੱਢ ਰਹੀ ਅਤੇ ਆਪਣੇ ਪੈਰਾਂ ਨੂੰ ਪਟਕਦੀ ਅਤੇ ਤੁਹਾਡੇ 'ਤੇ ਚੀਕਦੀ ਹੈ। ਉਸ ਨੂੰ ਇੱਕ ਵਾਰ ਉਹਨਾਂ ਵਿੱਚੋਂ ਇੱਕ ਪੁਰਾਣੀ ਕੈਂਟਕੀ ਮੰਮੀ ਨਾਲ ਅਜਿਹਾ ਕਰਨ ਦਿਓ। ਉਹਨੇ ਇੱਕ ਸਖਤ ਸੋਟੀ ਲਈ ਜਾਂ ਕੋਈ ਚੀਜ਼ ਜਾਂ ਇੱਕ ਬੈਰਲ ਸਲੇਟ। ਜਦੋਂ ਉਹ ਉਹਨੂੰ ਮਿਲੀ ਤਾਂ ਉਸ ਨੂੰ ਪਤਾ ਲੱਗੇਗਾ ਕਿ ਉੱਥੇ ਦੇ ਆਲੇ-ਦੁਆਲੇ ਮੰਮੀ ਕੌਣ ਸੀ। ਜੇ ਤੁਸੀਂ ਅਜਿਹਾ ਕੀਤਾ ਹੁੰਦਾ ਤਾਂ ਅੱਜ ਰਾਤ ਤੁਹਾਡੇ ਕੋਲ ਬਹੁਤ ਸਾਰੇ ਗਲਤ ਆਦਮੀ ਅਤੇ ਮੁੰਡੇ ਅਤੇ ਕੁੜੀਆਂ ਨਹੀਂ ਹੁੰਦੇ। ਉਹਨਾਂ ਵਿੱਚੋਂ ਇੱਕ ਨੂੰ ਆਪਣੇ ਆਪ ਨੂੰ ਇਹ ਪੁਰਾਣੇ ਗੰਦੇ ਕੱਪੜੇ ਪਹਿਨਣ ਦਿਓ, ਜਿਵੇਂ ਕਿ ਤੁਸੀਂ ਆਪਣੇ ਬੱਚੇ ਨੂੰ ਇੱਥੇ ਪਹਿਨਣ ਦਿੰਦੇ ਹੋ, ਛੋਟੀਆਂ ਪੁਰਾਣੀਆਂ ਸ਼ਾਰਟਸ, ਅਤੇ ਉਹਨਾਂ ਨੂੰ ਇੱਕ ਵਾਰ ਇਹ ਕਰਨ ਦਿਓ। ਤੁਸੀਂ ਦੇਖੋਗੇ ਕਿ ਉਹ ਕਿੰਨੇ ਅਨਪੜ੍ਹ ਹਨ। ਉਹ ਉਸ ਨੂੰ ਉਦੋਂ ਤੱਕ ਕੁੱਟੇਗੀ ਜਦੋਂ ਤੱਕ ਉਹਦਾ ਸਰੀਰ ਨਿਸ਼ਾਨਾਂ ਨਾਲ ਭਰ ਨਹੀਂ ਜਾਂਦਾ। ਤੁਸੀਂ ਉਹਨਾਂ ਦੇ ਉੱਪਰ ਕੱਪੜੇ ਨਹੀਂ ਪਾ ਸਕਦੇ। ਅੱਜ ਰਾਤ ਇਹੀ ਕਰਨ ਦੀ ਲੋੜ ਹੈ। ਇਹ ਸਹੀ ਹੈ। ਕੀ ਭਾਈ ਬ੍ਰੈਨਹਮ ਅਨੁਸ਼ਾਸਨ ਵਿੱਚ ਵਿਸ਼ਵਾਸ ਕਰਦਾ ਸੀ? ਕਲੀਸਿਯਾ ਕਹਿੰਦੀ ਹੈ, ਆਮੀਨ। ਜੀ ਹਾਂ ਸ਼੍ਰੀਮਾਨ। ਉਸਨੇ ਕਿਹਾ, ਪਹਾੜੀ ਲੋਕ ਉਹਨਾਂ ਨੂੰ ਸ਼ਰਮਿੰਦਾ ਕਰਨਗੇ ਕਿਉਂਕਿ ਉਹ ਆਪਣੇ ਬੱਚਿਆਂ ਨੂੰ ਅਨੁਸ਼ਾਸਨ ਵਿੱਚ ਰੱਖਦੇ ਹਨ। ਇਹੀ ਹੈ ਜੋ ਸਾਡੇ ਕੋਲ ਅੱਜ ਇਸ ਸੰਦੇਸ਼ ਦੇ ਪਿੱਛੇ ਚੱਲਣ ਵਾਲਿਆਂ ਦੇ ਰੂਪ ਵਿੱਚ ਹੈ। ਵਿਗੜੇ ਬੱਚੇ, ਵਿਗੜੀਆਂ ਪਤਨੀਆਂ, ਵਿਗੜੇ ਪ੍ਰਚਾਰਕ, ਰਾਜ ਕਰਨ ਵਾਲੀਆਂ ਔਰਤਾਂ, ਬੱਚੇ ਕਹਿਣੇ ਤੋਂ ਬਾਹਰ, ਪ੍ਰਚਾਰਕ ਦਸਤੂਰ ਤੋਂ ਬਾਹਰ ਅਤੇ ਸਭ ਕੁਝ ਜੋ ਇਸ ਦੇ ਨਾਲ-ਨਾਲ ਜਾਂਦਾ ਹੈ। ਉਸ ਕਿਸਮ ਦੇ ਘਰ ਜੋ ਅੱਜ ਇਸ ਸੰਦੇਸ਼ ਦੀ ਪ੍ਰਤੀਨਿਧਤਾ ਕਰਦੇ ਹਨ, ਉਹ ਤਥਾਕਥਿਤ ਪੈਂਟੀਕੋਸਟ ਵਾਂਗ ਹਨ। ਆਪਣੇ ਬੱਚਿਆਂ ਨੂੰ ਉਹ ਕਰਨ ਦਿੰਦੇ ਹਨ ਜੋ ਉਹ ਚਾਹੁੰਦੇ ਹਨ। ਕ੍ਰੋਧ ਨਾਲ ਪਾਗਲ ਹੋ ਜਾਂਦੇ ਹਨ ਜਦੋਂ ਤੁਸੀਂ ਸ਼ਿਕਾਇਤ ਲੈ ਕੇ ਆਉਂਦੇ ਹੋ।
ਹਰ ਵਾਰ ਜਦੋਂ ਤੁਸੀਂ ਉਸ ਬੱਚੇ ਦੇ ਹੱਕ ਵਿੱਚ ਖੜ੍ਹੇ ਹੁੰਦੇ ਹੋ ਅਤੇ ਤੁਸੀਂ ਜਾਣਦੇ ਹੋ ਕਿ ਉਹ ਗਲਤ ਹੈ, ਤੁਸੀਂ ਉਸ ਉੱਤੇ ਸ਼ੈਤਾਨ ਦਾ ਆਤਮਾ ਲਿਆਉਂਦੇ ਹੋ। ਹਰ ਵਾਰ ਜਦੋਂ ਤੁਸੀਂ ਘਰ ਦਾ ਆਦਮੀ ਬਣਨ ਦੀ ਕੋਸ਼ਿਸ਼ ਨਹੀਂ ਕਰਦੇ, ਤੁਹਾਡਾ ਆਤਮਾ ਥੋੜ੍ਹਾ ਹੋਰ ਵਿਗੜ ਜਾਂਦਾ ਹੈ। ਹਰ ਵਾਰ, ਭੈਣ, ਜਦੋਂ ਤੂੰ ਆਪਣੇ ਪਤੀ ਨੂੰ ਵਾਪਸ ਜਵਾਬ ਦਿੰਦੀ ਹੈ ਅਤੇ ਤੂੰ ਉਸ ਆਤਮਾ ਨੂੰ ਦੂਰ ਕਰਨ ਦੀ ਕੋਸ਼ਿਸ਼ ਨਹੀਂ ਕਰੇਗੀ, ਉਹ ਆਤਮਾ ਤੇਰੇ ਤੇ ਮਜ਼ਬੂਤ ਹੋ ਜਾਵੇਗਾ। ਤੁਹਾਡੇ ਕੋਲ ਬੇਲਗਾਮ ਬੱਚੇ, ਜਨਾਨੜੇ ਆਦਮੀ ਹਨ। ਪਰ ਮੇਰਾ ਪੁਆਇੰਟ ਇਹ ਹੈ ਕਿ ਮੈਂ ਬੜੀ ਮਜ਼ਬੂਤੀ ਨਾਲ ਜਿਸ ਗੱਲ ਉੱਤੇ ਜ਼ੋਰ ਪਾ ਕੇ ਸਪਸ਼ਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਉਹ ਇਹ ਹੈ ਕਿ ਜ਼ਿਆਦਾਤਰ ਲੋਕ ਉਦੋਂ ਤੱਕ ਠੀਕ ਸਨ ਜਦੋਂ ਤੱਕ ਅਖੌਤੀ ਗਰਜਾਂ ਸਾਡੇ ਰਾਹ ਵਿੱਚ ਨਹੀਂ ਆਈਆਂ। ਜਦੋਂ ਤੱਕ ਇਹਨਾਂ ਪ੍ਰਚਾਰਕਾਂ ਨੇ ਇਹ ਨਹੀਂ ਸੋਚਿਆ ਕਿ ਉਹ ਉੱਪਰ ਚੜ੍ਹ ਗਏ ਹਨ ਅਤੇ ਇਸ ਨੂੰ ਪ੍ਰਾਪਤ ਕਰ ਲਿਆ ਹੈ, ਜਦੋਂ ਤੱਕ ਨਿਊਯਾਰਕ ਨੇ ਆਪਣੀਆਂ ਗਰਜਾਂ ਨਾਲ ਦੁਨੀਆ ਨੂੰ ਪ੍ਰਭਾਵਿਤ ਨਹੀਂ ਕੀਤਾ। ਅਤੇ ਇਹ ਕੀ ਸੀ ਜੋ ਵਾਪਰਿਆ? ਇਹਨਾਂ ਤੋਂ ਤੁਰੰਤ ਬਾਅਦ ਮਨੁੱਖ ਆਪਣੀਆਂ ਗਰਜਾਂ ਨੂੰ ਦੁਨੀਆ ਦੇ ਇਸ ਹਿੱਸੇ ਵਿੱਚ ਲੈ ਆਏ। ਪਵਿੱਤਰਤਾਈ ਦੇ ਮਿਆਰਾਂ ਨੂੰ ਤੋੜ ਦਿੱਤਾ ਗਿਆ। ਪ੍ਰਚਾਰਕ ਜਨਾਹਕਾਰੀ 'ਚ ਡਿੱਗਣ ਲੱਗੇ। ਸਾਡੇ ਕੋਲ ਗਰਜਾਂ ਤੋਂ ਬਿਨਾਂ ਉਸ ਤੋਂ ਪਹਿਲਾਂ ਇੱਕ ਜਾਂ ਦੋ ਸਨ, ਪਰ ਜਦੋਂ ਸ਼ੈਤਾਨ ਦੀਆਂ ਗਰਜਾਂ ਦਾ ਪ੍ਰਕਾਸ਼ਨ, ਸ਼ੈਤਾਨ ਦੀਆਂ ਗਰਜਾਂ ਇਸ ਰਾਹ ਆਈਆਂ, ਇਸ ਨੇ ਪਵਿੱਤਰਤਾਈ ਦੇ ਸੰਦੇਸ਼ ਨੂੰ ਨਸ਼ਟ ਕਰ ਦਿੱਤਾ ਅਤੇ ਸਾਲਾਂ ਦੇ ਦੌਰਾਨ ਤੁਸੀਂ ਇਹ ਵੀ ਨਹੀਂ ਜਾਣ ਸਕਦੇ ਹੋ ਕਿ ਕੌਣ ਸੰਦੇਸ਼ ਦੀ ਪਾਲਣਾ ਕਰਦਾ ਹੈ ਅਤੇ ਕੌਣ ਨਹੀਂ ਕਰਦਾ। ਅਤੇ ਉਹ ਲੋਕ ਜੋ ਅੰਦਰ ਆਏ ਅਤੇ ਇਸ ਕਿਸਮ ਦੇ ਪਹਿਰਾਵੇ ਨੂੰ ਮਿਲੇ, ਇਸ ਕਿਸਮ ਦੀ ਪ੍ਰਣਾਲੀ ਅਤੇ ਉਹਨਾਂ ਕਿਸਮਾਂ ਦੇ ਲੋਕਾਂ ਨੂੰ ਮਿਲੇ, ਅਤੇ ਜੋ ਉਹ ਜਾਣਦੇ ਹਨ ਉਹ ਇਹ ਹੈ ਕਿ ਉਹ ਇਸ ਨੂੰ ਸੰਦੇਸ਼ ਅਤੇ ਸੰਦੇਸ਼ ਦੇ ਮਿਆਰਾਂ ਵਜੋਂ ਪਛਾਣਦੇ ਹਨ। ਪਰ ਮੈਂ ਤੁਹਾਨੂੰ ਸਹੀ ਮਿਆਰ ਦੇ ਰਿਹਾ ਹਾਂ। ਤੰਗ ਡਰੈਸਿੰਗ, ਤੰਗ ਕੱਪੜੇ ਸਹੀ ਮਿਆਰ ਨਹੀਂ ਹੈ। ਉੱਚੀ ਅੱਡੀ ਵਾਲੀਆਂ ਜੁੱਤੀਆਂ ਡਰੈਸਿੰਗ ਦਾ ਸਹੀ ਮਿਆਰ ਨਹੀਂ ਹੈ। ਇਹ ਨਿਊਯਾਰਕ ਵਿੱਚ ਵਿਗਾੜਿਆ ਗਿਆ ਸੀ ਅਤੇ ਉਹਨਾਂ ਨੇ ਔਰਤਾਂ ਨੂੰ ਉੱਚੀਆਂ ਅੱਡੀਆਂ ਵਾਲੀਆਂ ਜੁੱਤੀਆਂ, ਤੰਗ ਪਹਿਰਾਵੇ ਅਤੇ ਨਿਊਯਾਰਕ ਦੇ ਨਵੀਨਤਮ ਫੈਸ਼ਨਾਂ ਵਿੱਚ ਪਾ ਦਿੱਤਾ। ਇਹਨਾਂ ਸਾਰੀਆਂ ਕਿਸਮਾਂ ਦੀਆਂ ਬਕਵਾਸ ਅਖੌਤੀ ਗਰਜਾਂ ਨੇ ਇਸ ਤਰੀਕੇ ਨਾਲ ਲਿਆਂਦੀਆਂ ਗਈਆਂ। ਤੁਸੀਂ ਇਹ ਦੱਸਣਾ ਚਾਹੁੰਦੇ ਹੋ ਕਿ ਇਹ ਪਰਮੇਸ਼ਰ ਹੈ? ਕੋਈ ਵੀ ਚੀਜ਼ ਜਿਹੜੀ ਪਵਿੱਤਰ ਸੰਦੇਸ਼ ਨੂੰ ਨਸ਼ਟ ਕਰਦੀ ਹੈ, ਜਿਸ ਲਈ ਪਰਮੇਸ਼ਰ ਦੇ ਨਬੀ ਨੇ ਦੁੱਖ ਝੱਲੇ, ਸ਼ੈਤਾਨ ਦੀ ਹੈ। ਜੋ ਵੀ ਚੀਜ਼ ਸਦੂਮ ਅਤੇ ਅਮਰਾਹ ਦੇ ਇਹਨਾਂ ਵਿਗਾੜਾਂ ਦੇ ਅਧੀਨ ਆਉਂਦੀ ਹੈ, ਉਹ ਸ਼ੈਤਾਨ ਦੀ ਹੈ। ਇਸ ਨਾਲ ਕੋਈ ਲੈਣ ਦੇਣ ਨਹੀਂ ਹੈ। ਪਰ ਸਾਡੇ ਕੋਲ ਅਸਲੀ ਗਰਜਾਂ ਹੋਣਗੀਆਂ। ਇਹ ਇਹਨਾਂ ਦਿਨਾਂ 'ਚੋਂ ਕਿਸੇ ਇੱਕ ਦਿਨ ਪਬਲਿਕ ਵਿੱਚ ਟੁੱਟਣਗੀਆਂ। ਫਿਰ ਤੁਸੀਂ ਦੇਖਣ ਜਾ ਰਹੇ ਹੋ, ਇਹ ਲਾੜੀ ਨੂੰ ਤਿਆਰ ਕਰਨਗੀਆਂ। ਇਹਨਾਂ ਝੂਠੀਆਂ ਗਰਜਾਂ ਨੇ ਕਦੇ ਵੀ ਲਾੜੀ ਨੂੰ ਤਿਆਰ ਨਹੀਂ ਕੀਤਾ। ਇਸ ਨੇ ਉਹਨੂੰ ਤਿਆਰ ਨਹੀਂ ਕੀਤਾ। ਇਸ ਨੇ ਉਹਨੂੰ ਵਾਪਸ ਉੱਥੇ ਕਰ ਦਿੱਤਾ ਜਿੱਥੇ ਉਹ ਪਹਿਲਾਂ ਸੀ। ਪਰ ਇਹ ਆ ਰਹੀਆਂ ਹਨ। ਇਹ ਬਹੁਤ ਜਲਦ ਪਬਲਿਕ ਲਈ ਤੋੜ ਦਿੱਤੀਆਂ ਜਾਣਗੀਆਂ। ਉਸ ਵੱਲ ਆਪਣੇ ਹੱਥ ਉੱਚੇ ਚੁੱਕੋ, ਉਸ ਦਾ ਧੰਨਵਾਦ ਕਰੋ, ਭਰਾਵੋ ਅਤੇ ਭੈਣੋ, ਕਿ ਤੁਸੀਂ ਅੱਜ ਉਸ ਜਾਲ ਵਿੱਚ ਨਹੀਂ ਫਸੇ। ਮੁਕਤੀਦਾਤਾ, ਤੇਰਾ ਧੰਨਵਾਦ। ਪ੍ਰਭੂ ਦਾ ਧੰਨਵਾਦ ਹੋਵੇ। ਉਸ ਦੀ ਵਡਿਆਈ ਕਰੋ ਅਤੇ ਉਸ ਦਾ ਆਦਰ ਕਰੋ, ਕਿਉਂਕਿ ਤੁਸੀਂ ਅੱਜ ਉਸ ਜਾਲ ਵਿੱਚ ਨਹੀਂ ਫਸੇ।
ਹਾਂ, ਮੈਂ ਆਪਣਾ ਗਲਿਆ ਸੜਿਆ ਆਤਮਾ ਤੁਹਾਡੇ ਤੱਕ ਪਹੁੰਚਾ ਸਕਦਾ ਸੀ, ਪਰ ਪਿਆਰੇ, ਮੇਰੇ ਕੋਲ ਪਵਿੱਤਰ ਆਤਮਾ ਹੈ। ਸਾਡੇ ਕੋਲ ਇੱਥੇ ਪਵਿੱਤਰਤਾ ਦੇ ਮਿਆਰ ਹਨ, ਸਟੈਂਡਰਡਸ ਹਨ। ਜੇ ਤੁਸੀਂ ਅੱਜ ਇੱਥੇ ਇੱਕ ਛੋਟੀ ਭੈਣ ਹੋ ਜੋ ਜਾਣਦੀ ਹੈ ਕਿ ਤੁਹਾਡੇ ਕੋਲ ਇੱਕ ਰਾਜ ਕਰਨ ਵਾਲਾ ਰਵੱਈਆ ਹੈ, ਤਾਂ ਕਿਉਂ ਨਾ ਇਸ ਨੂੰ ਸਮਰਪਣ ਕਰੋ। ਛੱਡ ਦਿਓ ਭਰਾਵੋ, ਛੱਡ ਦਿਓ ਭੈਣੋ। ਭਰਾਵੋ, ਜੇਕਰ ਤੁਹਾਡਾ ਅਜਿਹਾ ਰਵੱਈਆ ਹੈ ਜਿਹੜਾ ਤੁਹਾਡੀ ਪਤਨੀ ਉੱਤੇ ਦਰਵਾਜ਼ੇ ਦੇ ਪਾਇਦਾਨ ਵਜੋਂ ਚੱਲਦਾ ਹੈ, ਹਮੇਸ਼ਾ ਉਸ ਨੂੰ ਗਾਲਾਂ ਦਿੰਦਾ ਹੈ, ਉਸ ਨੂੰ ਦੁਖੀ ਸ਼ਬਦ ਬੋਲਦਾ ਹੈ, ਉਸ ਆਤਮਾ ਨੂੰ ਛੱਡ ਦਿਓ। ਤੁਸੀਂ ਇੱਕ ਵਿਗੜੇ ਆਦਮੀ ਹੋ ਜੇ ਤੁਸੀਂ ਆਪਣੇ ਘਰ ਦੇ ਆਦਮੀ ਨਹੀਂ ਹੋ। ਪਿਆਰੇ, ਅੱਜ ਇਹ ਰਵੱਈਆ ਬਦਲੋ, ਤੁਸੀਂ ਆਪਣੇ ਆਪ ਨੂੰ ਤਬਾਹ ਕਰ ਦੇਵੋਗੇ, ਆਪਣੀ ਪਤਨੀ ਨੂੰ ਤਬਾਹ ਕਰ ਦੇਵੋਗੇ ਅਤੇ ਆਪਣੇ ਬੱਚਿਆਂ ਨੂੰ ਤਬਾਹ ਕਰ ਦੇਵੋਗੇ। ਤੁਸੀਂ ਕਲੇਸ਼ ਕਾਲ ਵਿੱਚੋਂ ਲੰਘੋਗੇ। ਇਸ ਨੂੰ ਸਮਰਪਣ ਕਰਨ ਦਿਓ ਅਤੇ ਉਸ ਦੀ ਮੌਜੂਦਗੀ ਵਿੱਚ, ਮੇਰੇ ਪਿਆਰੇ, ਜੋ ਕਿ ਅੱਜ ਹੀ ਦੂਰ ਕੀਤਾ ਜਾ ਸਕਦਾ ਹੈ। ਤੇਰਾ ਧੰਨਵਾਦ ਪਿਤਾ, ਤੇਰੇ ਵਚਨ ਦੇ ਲਈ। ਮੈਂ ਤੁਹਾਡੇ ਲਈ ਪ੍ਰਾਰਥਨਾ ਕਰਨੀ ਚਾਹੁੰਦਾ ਹਾਂ। ਹਾਂ ਪ੍ਰਭੂ, ਹੇ ਪ੍ਰਭੂ, ਅਸੀਂ ਇੱਕ ਭਿਆਨਕ ਯੁੱਗ ਵਿੱਚ ਰਹਿੰਦੇ ਹਾਂ। ਪ੍ਰਭੂ, ਅਸੀਂ ਇਸ ਯੁੱਗ ਦੇ ਲੋਕ ਹਾਂ, ਅਸੀਂ ਇਸ ਕਿਸਮ ਦੇ ਪਿਛੋਕੜ ਤੋਂ ਆਏ ਹਾਂ। ਬਹੁਤ ਸਾਰੀਆਂ ਚੀਜ਼ਾਂ ਸਦੂਮ ਤੋਂ ਸਾਡੇ ਮਨਾਂ ਅਤੇ ਦਿਲਾਂ ਨੂੰ ਪਰੇਸ਼ਾਨ ਕਰਦੀਆਂ ਹਨ। ਅਤੇ ਹੇ ਪ੍ਰਭੂ, ਮੈਂ ਤੇਰੇ ਲੋਕਾਂ ਲਈ ਪ੍ਰਾਰਥਨਾ ਕਰਦਾ ਹਾਂ ਜਿਨ੍ਹਾਂ ਨੂੰ ਅੱਜ ਪ੍ਰਾਰਥਨਾ ਦੀ ਜ਼ਰੂਰਤ ਹੈ ਅਤੇ ਇਹਨਾਂ ਦੁਸ਼ਟ ਆਤਮਿਆਂ ਅਤੇ ਸਦੂਮ ਦੀਆਂ ਬਹੁਤ ਸਾਰੀਆਂ ਬੁਰਾਈਆਂ ਉੱਤੇ ਸ਼ਕਤੀ ਦੀ ਜ਼ਰੂਰਤ ਹੈ। ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੇਰੀ ਮੌਜੂਦਗੀ ਅਤੇ ਤੇਰਾ ਆਤਮਾ ਇਸ ਪਲ ਉਹਨਾਂ ਦੇ ਜਾਨਾਂ ਉੱਤੇ ਛਾ ਜਾਵੇ ਅਤੇ ਇਸ ਦੁਸ਼ਮਣ ਦੇ ਜੂਲੇ ਨੂੰ ਤੋੜ ਦੇਵੇ। ਆਪਣੇ ਬੱਚਿਆਂ ਨੂੰ ਅਸੀਸ ਦੇ, ਵਿਸ਼ਵਾਸ ਨਾਲ ਇਸ ਨੂੰ ਸਵੀਕਾਰ ਕਰਨ ਵਿੱਚ ਉਹਨਾਂ ਦੀ ਮਦਦ ਕਰ ਤਾਂ ਕਿ ਉਹ ਦੱਬ ਕੇ ਲੜਾਈ ਲੜਨ। ਉਹਨਾਂ ਦੀ ਮਦਦ ਕਰ, ਹੇ ਪ੍ਰਭੂ, ਸੱਚੇ ਆਦਮੀ ਬਣਨ ਦੇ ਲਈ, ਔਰਤਾਂ ਦੀ ਸੱਚੀ ਭੈਣ ਬਣਨ 'ਚ ਮਦਦ ਕਰ। ਮੈਂ ਪ੍ਰਾਰਥਨਾ ਕਰਦਾ ਹਾਂ ਕਿ ਇਹ ਸੰਦੇਸ਼ ਜਿੱਥੇ ਵੀ ਜਾਵੇਗਾ, ਇਹ ਦੁਨੀਆ ਭਰ 'ਚ ਤੇਰੇ ਲੋਕਾਂ ਦੀ ਮਦਦ ਕਰੇਗਾ। ਅਤੇ ਹੇ ਪ੍ਰਭੂ, ਉਹਨਾਂ ਨੂੰ ਸਦੂਮ ਤੇ ਅਮਰਾਹ ਤੋਂ ਦੂਰ ਕਰ, ਉਹਨਾਂ ਨੂੰ ਉਠਾਏ ਜਾਣ ਦੇ ਲਈ ਤਿਆਰ ਕਰ। ਅਸੀਂ ਪ੍ਰਾਰਥਨਾ ਕਰਦੇ ਹਾਂ ਅਤੇ ਯਿਸੂ ਮਸੀਹ ਦੇ ਨਾਮ ਵਿੱਚ ਇਹ ਬਰਕਤਾਂ ਮੰਗਦੇ ਹਾਂ। ਆਮੀਨ।